Panjab University ਵਿੱਚ ਚੋਣਾਂ ਯਾਨੀ ਕਿ ਇੱਕ ਵੱਡਾ ਮਹੋਤਸਵ। ਇਸ ਮਹੋਤਸਵ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ, ਇਸ ਦੇ ਚਲਦੇ ਸਾਰੀ ਤਿਆਰੀਆਂ ਪੂਰੀ ਹੋ ਚੁੱਕੀਆਂ ਨੇ। ਫਿਲਹਾਲ ਕੈਂਪੇਨਿੰਗ ਸ਼ੁਰੂ ਹੋਣ ਵਾਲੀ ਹੈ। ਅੱਜ ਤੋਂ ਕੈਂਪੇਨਿੰਗ ਜ਼ੋਰ ਸ਼ੋਰ ਨਾਲ ਸ਼ੁਰੂ ਹੋ ਚੁੱਕੀ ਹੈ ਤੇ ਜਿਸ ਦੇ ਚਲਦੇ ਟੈਂਟਸ ਲਾ ਦਿੱਤੇ ਗਏ ਨੇ। ਅਲੱਗ-ਅਲੱਗ ਟੈਂਟਸ ਵਿੱਚ ਵੱਖ-ਵੱਖ ਪਾਰਟੀਆਂ ਦੇ ਲੋਕ ਬੈਠੇ ਹੋਏ ਨੇ ਤਾਂ ਕਿ ਕੋਈ ਵੀ ਕਿਸੇ ਵੀ ਪਾਰਟੀ ਬਾਰੇ ਜੇਕਰ ਜਾਣਨਾ ਚਾਹੁੰਦਾ ਹੈ, ਇਹਨਾਂ ਦੇ ਮੈਮੋਰੈਂਡਮ, ਇਹਨਾਂ ਦੇ ਏਜੰਡਾਜ਼ ਬਾਰੇ ਜਾਣਨਾ ਚਾਹੁੰਦਾ ਹੈ ਤੇ ਇਹਨਾਂ ਟੈਂਟਸ ਵਿੱਚ ਆ ਕੇ ਉਹ ਗੱਲਬਾਤ ਕਰ ਸਕਦਾ ਹੈ। ਇਸ ਤੋਂ ਇਲਾਵਾ ਪਾਰਟੀ ਦੇ ਵਿਦਿਆਰਥੀ ਵੱਖ-ਵੱਖ ਵਿਭਾਗਾਂ ਵਿੱਚ ਜਾ ਕੇ ਗੱਲਬਾਤ ਕਰ ਰਹੇ ਨੇ, ਲੋਕਾਂ ਨਾਲ ਜੋੜ ਰਹੇ ਨੇ ਲੋਕਾਂ ਨੂੰ ਆਪਣੇ ਨਾਲ, ਤੇ ਕਨੈਕਸ਼ਨ ਬਣਾਉਣਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਕੈਂਪੇਨਿੰਗ ਦਾ ਸਭ ਤੋਂ ਵੱਡਾ ਪਹਿਲੂ ਹੁੰਦਾ ਹੈ। ਕਿਉਂਕਿ ਅੱਜ ਰੈਲੀਆਂ ਵੀ ਹੋਣਗੀਆਂ, ਇਸ ਦੇ ਚਲਦੇ ਚੰਡੀਗੜ੍ਹ ਪੁਲਿਸ Panjab University ਵਿੱਚ ਦੇਖੀ ਜਾ ਸਕਦੀ ਹੈ। ਇਸ ਵਾਰ Panjab University ਨੇ ਖਾਸ ਤੌਰ ਤੇ ਚੰਡੀਗੜ੍ਹ ਪੁਲਿਸ ਨੂੰ ਸੱਦਾ ਦਿੱਤਾ ਹੈ ਕਿ ਚੰਡੀਗੜ੍ਹ ਪੁਲਿਸ ਇੱਥੇ ਪਹੁੰਚ ਚੁੱਕੀ ਹੈ, ਪੀਸੀਆਰ ਲੱਗ ਚੁੱਕੀ ਹੈ ਤੇ ਤਿਆਰੀਆਂ ਜ਼ੋਰੋ ਸ਼ੋਰੋ ਨਾਲ ਚੱਲ ਰਹੀਆਂ ਨੇ। ਸ਼ਵੇਤਾ ਸ਼ਰਮਾ, ABP ਸਾਂਝਾ, Chandigarh.